ਸਤਿਕਾਰਯੋਗ ਸਾਥੀਓ, ਆਪਣਾ ਜਿਹੜਾ ਹੈਗਾ ਕਿ ਕੱਲ ਜੋ ਵੀ ਟੋਲ ਵਾਲਿਆਂ ਨੇ ਕੀਤਾ, ਉਸ ਦੇ ਖਿਲਾਫ ਅੱਜ ਆਪਾਂ ਆ ਕੇ ਜਿਹੜਾ ਟੋਲ ਫ੍ਰੀ ਕੀਤਾ ਇਹਨਾਂ ਦਾ, ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਹੋਇਆ। ਚਲੋ ਡੀਐਸਪੀ ਸਾਹਿਬ ਦਾ ਇਹ ਹੈਗਾ ਕਿ ਬਾਕੀ ਉਹ ਗੱਲ ਆਪਦੇ ਜ਼ਬਾਨੀ ਵੀ ਦੱਸਣਗੇ ਤੁਹਾਨੂੰ ਕਿ ਆਪਣਾ ਇਹ ਸੀਗਾ ਡੀਐਸਪੀ ਸਾਹਿਬ ਨੂੰ ਕਿ ਅੱਜ ਦਾ ਟਾਈਮ ਲੈ ਰਹੇ ਸੀਗੇ, ਕਿਉਂਕਿ ਉਹ ਜਿਹੜੇ ਦੋਸ਼ੀ ਆ ਉਹ ਫੋਨ ਫਾਨ ਬੰਦ ਕਰਕੇ ਕਿਸੇ ਪਾਸੇ ਨਿਕਲੇ ਹੋਏ ਆ। ਡੀਐਸਪੀ ਸਾਹਿਬ ਦਾ ਕਿ ਕੱਲ ਤੱਕ ਉਹਨਾਂ ਨੂੰ ਅਸੀਂ ਜਿਹੜਾ ਥਾਣੇ ਬੁਲਾਵਾਂਗੇ, ਲਿਆਵਾਂਗੇ ਉਹਨਾਂ ਨੂੰ, ਜੇ ਉਹ ਆਪਦੀ ਆਪ ਆਉਣਗੇ ਠੀਕ ਹੈ, ਨਹੀਂ ਤਾਂ ਉਹਨਾਂ ਨੂੰ ਲੈ ਕੇ ਆਉਣਗੇ, ਉਹ ਇਹਨਾਂ ਦੀ ਜ਼ਿੰਮੇਵਾਰੀ ਆ। ਠੀਕ ਆ, ਬਾਕੀ ਕੱਲ ਦਾ ਕੀ ਪ੍ਰੋਗਰਾਮ ਹੋਊਗਾ, ਆਪਣੀ ਇਹ ਵੀ ਬੇਨਤੀ ਆ ਕਿ ਕੱਲ ਤੱਕ ਉਹ ਨਾ ਹੋਵੇ ਕਿ ਹਮੇਸ਼ਾ ਕਈ ਵਾਰੀ ਹੋ ਜਾਂਦਾ ਕਿ ਇੱਕ ਪਾਸਿਓਂ ਤਰਫਾ ਬੰਦਿਆਂ ਨੂੰ ਰੋਕ ਕੇ ਤੇ ਦੂਜੇ ਪਾਸੇ ਕਾਰਵਾਈ ਕੀਤੀ ਜਾਂਦੀ ਹੁੰਦੀ ਆ ਪੁਲਿਸ ਵੱਲੋਂ। ਉਹ ਡੀਐਸਪੀ ਸਾਹਿਬ ਨਾਲ ਗੱਲ ਹੋਈ ਆ, ਹੁਣ ਮੈਂ ਬੇਨਤੀ ਕਰੂੰਗਾ ਡੀਐਸਪੀ ਸਾਹਿਬ ਨੂੰ ਕਿ ਉਹ ਆਪਦੀ ਗੱਲਬਾਤ ਰੱਖਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਜਿਹੜੀ ਵੀ ਮਤਲਬ ਘਟਨਾ ਹੋਈ ਹੈ ਇੱਥੇ, ਬਹੁਤ ਮੰਦਭਾਗੀ ਹੋਈ ਹੈ ਤੇ ਉਹ ਟੋਲ ਵਾਲਿਆਂ ਦਾ ਇੱਕ ਕਸੂਰ ਹੈਗਾ, ਚਾਹੇ ਕਿਸੇ ਦਾ ਵੀ ਹੈ। ਜੇ ਅੱਜ ਵੀ ਹੋਇਆ, ਉਹ ਵੀ ਬਹੁਤ ਮੰਦਭਾਗਾ ਹੋਇਆ, ਇਹ ਮਤਲਬ ਹੋਣਾ ਨਹੀਂ ਚਾਹੀਦਾ, ਠੀਕ ਹੈ। ਤੇ ਬਾਕੀ ਹੁਣ ਸਾਡੀ ਅੱਜ ਜਿਹੜੀ ਸਹਿਮਤੀ ਬਣੀ ਹੈ, ਉਹ ਅੱਜ ਮੌਸਮ ਵੀ ਖਰਾਬ ਹੈ ਤੇ ਉਹ ਬੰਦੇ ਵੀ ਜਿਹੜੇ ਕੱਲ ਹੈਗੇ ਸੀ ਇੱਥੇ ਡਿਊਟੀ ਤੇ, ਉਹ ਚਲੇ ਗਏ ਨੇ। ਉਹ 24-24 ਘੰਟੇ ਡਿਊਟੀ ਕਰਦੇ ਨੇ, ਉਹ ਕੱਲ ਨੂੰ ਆਉਣਗੇ ਜਾਂ ਅਸੀਂ ਉਹਨਾਂ ਨੂੰ ਬੁਲਾ ਲਾਂਗੇ, ਉਹ ਸਾਡੀ ਜ਼ਿੰਮੇਵਾਰੀ ਹੈ। ਬੁਲਾ ਕੇ ਤੇ ਆਪਾਂ ਦੋਨੇ ਧਿਰਾਂ ਬੈਠਾਂਗੇ, ਦੋਨਾਂ ਧਿਰਾਂ ਦੀ ਸਹਿਮਤੀ ਨਾਲ ਹੋਊਗਾ ਜੋ ਵੀ ਹੋਊਗਾ। ਓਨਾ ਚਿਰ ਕੋਈ ਮਤਲਬ ਅਸੀਂ ਕੋਈ ਕਾਰਵਾਈ ਨਹੀਂ ਹੁੰਦੀ ਕਿਸੇ ਦੇ ਖਿਲਾਫ ਵੀ। ਇਹ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਹਾਂ।
ਚਲੋ, ਆਪਣਾ ਇਹੀ ਸੀਗਾ ਕਿ ਉਹਨਾਂ ਨੇ ਜਿਹੜੀ ਗਲਤੀ ਕੀਤੀ ਉਹ ਉਹਦਾ ਅਹਿਸਾਸ ਕਰਨ, ਆਪਦੀ ਮਾਫੀ ਮੰਗ ਲੈਣ ਤੇ ਕੰਪਰੋਮਾਈਜ਼ ਹੋਊਗਾ। ਅੱਜ ਉਹ ਮਿਲੇ ਨਹੀਂਗੇ, ਇਸ ਕਰਕੇ ਡੀਐਸਪੀ ਸਾਹਿਬ ਨੇ ਕਿਹਾ ਕਿ ਕੱਲ ਨੂੰ ਉਹਨਾਂ ਨੂੰ ਬੁਲਾ ਲੈਨੇ ਆ ਤੇ ਕੱਲ ਤਾਈਂ ਆਪਣਾ ਪ੍ਰੋਗਰਾਮ ਜਿਹੜਾ ਇੱਕ ਵਾਰੀ ਫਿਲਹਾਲ ਆਪਾਂ ਪੋਸਟਪੋਨ ਕਰ ਰਹੇ ਆ। ਤੇ ਜੇ ਫਿਰ ਵੀ ਕੋਈ ਕਿਸੇ ਤਰ੍ਹਾਂ ਦੀ ਵੀ ਵਧੀਕੀ ਹੁੰਦੀ ਆ, ਚਾਹੇ ਕਿਸੇ ਸਾਥੀ ਦੇ ਖਿਲਾਫ ਕੋਈ ਪੁਲਿਸ ਵੱਲੋਂ ਕੋਈ FIR ਦਰਜ ਕੀਤੀ ਜਾਂਦੀ ਆ ਕਿ ਜਿਹੜੇ ਪ੍ਰਦਰਸ਼ਨਕਾਰੀ ਆਏ ਉਹਨਾਂ ਦੇ ਖਿਲਾਫ, ਜਾਂ ਕਿਸੇ ਤਰ੍ਹਾਂ ਦਾ ਵੀ, ਜਾਂ ਉਹ ਪੀੜਤ ਪਰਿਵਾਰ ਦੇ ਖਿਲਾਫ ਕੋਈ ਕੀਤੀ ਜਾਂਦੀ ਆ, ਤੇ ਬੇਨਤੀ ਆ ਤੁਹਾਨੂੰ, ਫਿਰ ਆਪਾਂ ਇੰਨੇ ਨਹੀਂ, ਫਿਰ ਦੁੱਗਣੇ ਚੌਗਣੇ ਆਵਾਂਗੇ।
ਬੋਲੇ ਸੋ ਨਿਹਾਲ।
ਇਸ ਕਰਕੇ ਅੱਜ ਆਪਾਂ ਹੁਣ ਫਿਲਹਾਲ ਇੱਥੋਂ ਚੱਲਾਂਗੇ ਤੇ ਕੱਲ ਦਾ ਟਾਈਮ ਆ।